ਇੱਕ ਔਰਤ ਨੇ ਆਪਣੇ ਹੀ ਪਤੀ ਤੇ ਸੱਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਔਰਤ ਪੰਡਤ ਦੇ ਚੱਕਰਾਂ ਵਿੱਚ ਫਸ ਗਈ, ਜਿਸ ਤੋਂ ਬਾਅਦ ਉਸ ਔਰਤ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਕਿ ਅੰਮ੍ਰਿਤਸਰ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਪੁਲਿਸ ਨੇ ਦੱਸਿਆ ਜਾ ਰਿਹਾ ਕਿ ਦੋ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ, ਜਿਸ ਤੋਂ ਬਾਅਦ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਪੁਲਿਸ ਵੱਲੋਂ ਕਿਹਾ ਗਿਆ ਕਿ ਔਰਤ ਨੇ ਉਸ ਪੰਡਤ ਦੇ ਕਹਿਣ ਦੇ ਉੱਤੇ ਸਾਜ਼ਿਸ਼ ਘੜੀ, ਜਿਸ ਤੋਂ ਬਾਅਦ ਜਾ ਕੇ ਉਸਨੇ ਆਪਣੇ ਪਤੀ ਤੇ ਨਾਲ ਆਪਣੀ ਸੱਸ ਨੂੰ ਜ਼ਹਿਰੀਲੀ ਚੀਜ਼ ਦੇ ਕੇ ਮੌਤ ਦੇ ਘਾਟ ਉਤਾਰਿਆ। ਤੰਤਰਿਕ ਵਿੱਦਿਆ ਦਾ ਮਾਮਲਾ ਵੀ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਪੁਲਿਸ ਇਸ ਪੂਰੇ ਮਾਮਲੇ ਬਾਰੇ ਕੀ ਕਹਿ ਰਹੀ ਹੈ, ਪਹਿਲਾਂ ਤੁਸੀਂ ਉਹ ਵੀ ਸੁਣੋ।
ਇੱਕ ਪੀਐਸ ਸਦਰ ਦਾ ਕੇਸ ਹੈ, ਉਹਦੇ 'ਚ ਇੱਕ ਲੇਡੀ ਨਵਦੀਪ ਕੌਰ, ਉਹਦੇ ਦੋ ਬ੍ਰਦਰਸ ਮਨਸਿਮਰਨ ਸਿੰਘ ਤੇ ਜਤਿੰਦਰ ਸਿੰਘ ਅਰੈਸਟ ਕੀਤੇ। ਐਫ ਆਈ ਨੰਬਰ ਇੱਕ ਸੌ ਪੈਂਹਠ ਸਤਾਈ ਸੱਤ ਚੌਵੀ ਨੂੰ ਕੇਸ ਦਰਜ ਹੋਇਆ ਸੀਗਾ ਅੰਡਰ ਸੈਕਸ਼ਨ ਤਿੰਨ ਸੌ ਚਾਰ, ਇੱਕ ਸੌ ਵੀਹ ਬੀ ਤੇ ਐਡੀਸ਼ਨ ਹੋਈ ਸੀ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਆਈ ਪੀ ਸੀ ਦੀ, ਪੀਐਸ ਸਦਰ ਅੰਮ੍ਰਿਤਸਰ। ਇਹਦੇ ਨਵਦੀਪ ਕੌਰ ਨੇ ਆਪਣੇ ਹਸਬੈਂਡ ਨੂੰ ਪ੍ਰਿੰਸ ਚੌਹਾਨ ਨੂੰ ਤੇ ਆਪਣੀ ਮਦਰ ਇਨ ਲਾਅ ਨੂੰ ਲਖਵਿੰਦਰ ਕੌਰ ਨੂੰ ਜ਼ਹਿਰ ਦੇ ਕੇ ਮਾਰਿਆ ਸੀਗਾ।
ਸਰ, ਸਿੱਧਾ ਜ਼ਹਿਰ ਦਿੱਤਾ ਜਾਂ ਕਿਸ ਤਰ੍ਹਾਂ ਸਲੋ ਪੋਇਜ਼ਨ ਸੀ ਕਿ ਵਾਸਤੇ ਪਹਿਲਾਂ ਦਿੱਤੀ ਨਾ?
ਇਹਨੂੰ ਇਹਨੂੰ ਸਲੋ ਪੋਇਜ਼ਨ ਦੇ ਕੇ ਮਾਰਿਆ ਸੀ। ਇਹਦੇ 'ਚ ਇੱਕ ਚੌਥਾ ਅਕਿਊਜ਼ਡ ਹੈ ਪੰਡਿਤ ਵਰੁਣ ਕੁਮਾਰ, ਉਹ ਐਟ ਲਾਰਜ ਹੈ। ਨਵਦੀਪ ਕੌਰ ਦੇ ਇਲਿਸਿਟ ਰਿਲੇਸ਼ਨ ਸੀਗੇ ਅ, ਵਰੁਣ ਕੁਮਾਰ ਪੰਡਿਤ ਨਾਲ ਤੇ ਉਹਨੇ ਹੀ ਆਈਡੀਆ ਦਿੱਤਾ ਸੀ ਸਲੋ ਪੋਇਜ਼ਨ ਦਾ। ਤੇ ਅ, ਇਹ ਵੱਖ-ਵੱਖ ਹਸਪੀਟਲ ਗਏ, ਲਾਸਟ 'ਤੇ ਡੈਥ ਹੋਈ ਸੀ ਪੀਜੀਆਈ ਚੰਡੀਗੜ੍ਹ। ਤੇ ਜਦੋਂ ਇਹਦੇ ਹਸਬੈਂਡ ਨੂੰ ਪਤਾ ਚੱਲਿਆ ਕਿ ਇਹਦਾ ਰਿਲੇਸ਼ਨ ਹੈਗਾ, ਉਹ ਫਿਰ ਵੀ ਕੰਪਰੋਮਾਈਜ਼ ਕਰ ਗਿਆ ਸੀਗਾ ਕਿ ਇਹਨਾਂ ਦਾ ਪੰਜ ਸਾਲ ਦਾ ਬੱਚਾ ਹੈ ਤੇ ਉਹਦੇ ਲਈ ਅਸੀਂ ਇਕੱਠੇ ਰਵਾਂਗੇ। ਪਰ ਲੇਡੀ ਦਾ ਜ਼ਿਆਦਾ ਝੁਕਾਅ ਪੰਡਿਤ ਵਰੁਣ ਕੁਮਾਰ ਵੱਲ ਸੀਗਾ ਤੇ ਪੰਡਿਤ ਵਰੁਣ ਕੁਮਾਰ ਦੇ ਕਹਿਣ ਤੇ ਉਹ ਖਾਣੇ 'ਚ ਵੀ ਤੇ ਨਿੰਬੂ ਪਾਣੀ ਦੇ ਵਿੱਚ ਵੀ ਤੇ ਅ, ਹੋਰ ਐਡੀਬਲ ਆਈਟਮਸ ਦੇ ਵਿੱਚ ਹੌਲੀ ਹੌਲੀ ਜ਼ਹਿਰ ਦਿੰਦੀ ਗਈ ਤੇ ਐਟ ਲਾਸਟ ਦੋਨਾਂ ਦੀ ਇੱਕ ਦਿਨ ਥੋੜ੍ਹਾ ਵੱਧ ਦੇ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਹਸਪੀਟਲਾਈਜ਼ ਵੀ, ਐਸਕੋਰਟ ਅੰਮ੍ਰਿਤਸਰ ਵੀ ਗਏ ਤੇ ਫਿਰ ਲਾਸਟ ਵਿੱਚ ਪੀਜੀਆਈ ਚੰਡੀਗੜ੍ਹ ਜਾ ਕੇ ਡੈਥ ਹੋਈ ਜੀ।
ਸਰ, ਇਹਦੇ ਵਿੱਚ ਪੰਡਤ ਨੂੰ ਹੱਥ ਦਿਖਾਉਣ ਗਏ ਸੀ, ਕਦੋਂ ਪਿਆਰ ਪੈ ਗਿਆ ਸੀ?
ਨਹੀਂ, ਪੰਡਿਤ ਨੂੰ ਹੱਥ ਦਿਖਾਉਣ ਨਹੀਂ ਗਏ। ਪੰਡਿਤ ਜਿਹੜੇ ਮਨਸਿਮਰਨ ਸਿੰਘ ਤੇ ਜਤਿੰਦਰ ਸਿੰਘ ਹੈਗੇ ਆ ਇਹਦੇ ਬ੍ਰਦਰਸ, ਉਹਨਾਂ ਨੇ ਇੰਟਰੋਡਿਊਸ ਕੀਤਾ ਸੀ ਪੰਡਿਤ ਨੂੰ।
ਵੈਸੇ ਪੜ੍ਹਦੀ ਕਹਿੰਦੇ ਆ ਜਾਂ
ਨਹੀਂ, ਹੱਥ ਦਿਖਾਉਣ ਨਹੀਂ, ਨਹੀਂ ਨਹੀਂ, ਜੋਤਿਸ਼ ਵਿੱਦਿਆ ਸਿੱਖਣ ਲਈ, ਜੋਤਿਸ਼ ਵਿੱਦਿਆ ਸਿੱਖਣ ਲਈ ਗਈ ਸੀ।
ਨਹੀਂ ਨਹੀਂ, ਪੰਡਤ ਜੋਤਿਸ਼ ਵਿੱਦਿਆ ਸਿੱਖਣ ਲਈ।
ਵਿਜੇ ਸਰ, ਇਹਨਾਂ ਸੁਣਿਆ ਕਿ ਗੋਪਾਲ ਨਗਰ ਗਲੀ ਨੰਬਰ ਇੱਕ 'ਚ ਇਹਦਾ ਬਿਲਡਿੰਗ ਹੈ ਪੂਰੀ ਦੀ ਪੂਰੀ ਜੀ, ਉੱਥੇ ਤੋਂ ਬਿਜ਼ਨਸ ਕਰਦਾ ਜੀ।
ਇਹਨਾਂ ਦੀ ਕਾਫੀ ਪ੍ਰਾਪਰਟੀ ਹੈ ਜੀ ਜਿਹੜਾ ਪ੍ਰਿੰਸ ਚੌਹਾਨ ਹੈ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ ਸੀ ਅਫੇਅਰ ਜੀ?
ਨਹੀਂ, ਪੰਡਿਤ ਜੀ, ਪੰਡਿਤ ਜੀ ਦੀ।
ਪੰਡਿਤ ਜੀ ਦਾ ਅਸੀਂ ਹਾਲੇ ਐਕਸਪਲੋਰ ਕਰ ਰਹੇ ਹਾਂ ਜੀ, ਕਿੱਥੇ ਕਿੱਥੇ
ਹਾਂਜੀ, ਉਹ ਵੀ ਸੁਣਨ ਚ ਆਇਆ ਜੀ, ਇੱਕ ਨੰਬਰ ਗਲੀ 'ਚ ਨਾ ਬਿਲਡਿੰਗ ਪੂਰੀ ਦੀ ਪੂਰੀ ਉੱਥੇ ਪੰਡਤਾਈ ਕਰਦਾ ਸੀਗਾ ਉਹ।
ਅਸੀਂ ਕਰ ਲੈਂਦੇ ਹਾਂ ਜੀ।
ਸਰ, ਇਹ ਪੰਡਿਤ ਜੀ ਦਾ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਕੋਈ ਲਿੰਕ ਉਹਨਾਂ
ਇਹ ਸਾਲ ਤਾਂ ਹੋ ਗਿਆ ਸੀਗਾ ਜੀ। ਹਾਂਜੀ,
ਪਰਚਾ ਅੱਜ ਤੋਂ ਕੁਝ ਸਮੇਂ ਪਹਿਲੇ ਦਰਜ ਕੀਤਾ ਗਿਆ।
ਪਰਚਾ ਤਾਂ ਅੰਡਰ ਆਈਪੀਸੀ ਦਰਜ ਕੀਤਾ ਜੀ। ਇਹ ਹੈਗਾ ਸਤਾਈ ਸੱਤ ਚੌਵੀ, ਤਿੰਨ ਸੌ ਚਾਰ, ਇੱਕ ਸੌ ਵੀਹ ਬੀ ਆਈਪੀਸੀ।
ਪੰਡਤ ਕਿੱਥੇ ਕਿੱਥੇ ਰਿਹਾ ਫਿਰ?
ਕਿਹੜਾ ਥਾਣਾ ਸਰ?
ਕੌਣ ਜੀ?
ਆਹ ਪੰਡਤ ਇੰਨੀ ਦੇਰ ਕਿੱਥੇ ਗਾਇਬ ਰਿਹਾ?
ਨਹੀਂ, ਪੰਡਿਤ ਹਲੇ ਅਰੈਸਟ ਹੀ ਨਹੀਂ ਕੀਤਾ।
ਬਾਕੀ ਜਿਹੜੇ ਬੰਦਾ
ਬਾਕੀ ਤਾਂ ਅਸੀਂ ਹੁਣ ਕੱਲ ਫੜ ਲਏ, ਭੱਜੇ ਹੋਏ ਸੀਗੇ, ਤੇ ਪੰਡਿਤ ਵੀ ਛੇਤੀ ਅਰੈਸਟ ਕਰ ਲਾਂਗੇ।
ਤੇ ਪੰਡਤ ਕਦੋਂ ਅਰੈਸਟ ਕਰਨਾ ਜੀ?
ਪੰਡਾ ਦਾ।